ਗੁਰਲੀਨ।
ਹਾਂਜੀ, ਆ ਜੇ, ਮੈਂ ਇੱਥੇ ਹੀ, ਆ ਜਾਓ।
ਗੁਰਲੀਨ, ਫਿਰ ਸਫਾਈਆਂ ਨਹੀਂ ਕਰਨਾ ਹੈ?
ਹਾਂਜੀ, ਮੈਂ ਚੱਲ ਕਰ ਹੀ ਲੈਂਦੀ ਹਾਂ। ਮੀਂਹ ਜਿਹਾ ਬੜਾ ਪੈਣ ਡਿਆ ਏ।
ਹਾਂ, ਵਾਕਿਆ ਅੱਜ ਕਿਣਮਿਣ ਦਾ ਮੌਸਮ ਜਿਹਾ ਹੋ ਗਿਆ ਹੈ ਨਾ।
ਹਾਂਜੀ, ਮੈਂ ਤੇ ਕਹਿਣੀ ਜੇ ਪੈਣਾ ਤੇ ਚੱਜ ਨਾ ਪੈ ਜੇ।
ਇਹ ਸਹੀ ਗੱਲ ਹੈ, ਸਲਾਬ ਜੀ ਵੀ ਬਹੁਤੀ ਫਿਰ ਨਹੀਂ ਠੀਕ ਲੱਗਦੀ ਹੈ ਨਾ। ਇੱਕ ਪਾਸੇ ਹੁੰਦਾ ਵੀ ਮੀਂਹ ਪੈ ਜੇ ਪੈ ਜੇ, ਤੇ ਹੁਣ ਵੇ ਝੜੀ ਜੀ ਲੱਗ ਗਈ ਹੈ ਤੇ ਏਦਾਂ ਹੁੰਦਾ ਮਨ ਵੀ ਜਿੱਦਾਂ ਜੀ ਕਾਲਾ ਜਿਹਾ ਹੁੰਦਾ ਵਾ।
ਹਾਂਜੀ। ਹਾਂਜੀ, ਇਹ ਤੇ ਹੈ ਵਾ, ਤੇ ਨਾਲੇ ਨਾ ਬਾਹਰੋਂ ਪੈਰ ਲੱਗ ਲੱਗ ਅੰਦਰ ਆਉਂਦੇ ਆ, ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਝਾੜੂ ਪੋਚਾ ਜਿਹਨੇ ਕੀਤਾ ਹੋਏ ਉਹਨੂੰ ਦੁੱਖ ਤੇ ਲੱਗਦਾ ਹੀ ਹੈ।
ਉਹ ਚੱਲ ਉਹ ਫਿਰ ਉਹ ਤੇ ਹੈ, ਚੱਲ ਇਹ ਸ਼ੁਕਰ ਕਰ ਵੀ ਗਰਮੀ ਇੰਨੀ ਸੀ ਤੇ ਮਸਾਂ ਜਾਨ ਨੂੰ ਰਹਿਤ ਮਿਲੇਗੀ। ਇਹ ਆ ਵੀ ਦਿਹਾੜੀ ਤੇ ਠੰਡਾ ਰਹੂਗਾ, ਗਾਂਹ ਨਾ ਗਾਂਹ ਵੇਖੀ ਜਾਊਗੀ।
ਹਾਂਜੀ, ਤੇ ਤੁਸੀਂ ਕੋਈ ਗੱਲ ਕਹਿਣੀ?
ਉਹਨੇ ਗੱਲ ਨਹੀਂ, ਬਸ ਮੇਰੇ ਨਾ ਮਨ ਚ ਆਉਣ ਡਿਆ ਵੀ ਹੁਣ ਚਾਚੇ ਦੀ ਬੇਟੀਆਂ ਆਈਆਂ ਸੀ ਤੇ ਵੇਖ ਲਾ ਕੁਦਰਤੀ ਕਿੱਦਾਂ ਦਾ ਇਹ ਮਾਪਿਆਂ ਨਾਲ ਧੀਆਂ ਦਾ ਪ੍ਰੇਮ ਪਿਆਰ ਹੁੰਦਾ ਵਾ, ਤੇ ਕਿੱਦਾਂ ਦਾ ਟਾਈਮ ਰੱਬ ਨੇ ਬਣਾਇਆ ਵੀ ਆਹ ਦਿਨਾਂ ਚ ਆਉਣਾ ਵਾ, ਸਾਉਣ ਦਾ ਮਹੀਨਾ ਕੱਟਣ ਚੱਲੀਆਂ ਨੇ, ਆਹ ਚੀਜ਼ ਕਿੱਡੀ ਵਧੀਆ ਲੱਗਦੀ ਹੈ ਤੇ ਧੀਆਂ ਨੂੰ ਵੀ ਖਿੱਚ ਹੁੰਦੀ ਆ ਵੀ ਆਹ ਟਾਈਮ ਆਏ ਤੇ ਆਪਾਂ ਆਪਣੇ ਪੇਕੇ ਜਾਈਏ।
ਹਾਂਜੀ।
ਹੁਣ ਉਹ ਵੀ ਆਏ, ਲਾਗੇ ਸਾਰੇ ਵੇਖੇ ਹੋਰ ਵੀ ਕੁੜੀਆਂ ਆਈਆਂ ਤੇ ਕਿੰਨਾ ਵਧੀਆ ਲੱਗਣ ਡਿਆ ਸੀ। ਤੇ ਮੇਰੇ ਮਨ 'ਚ ਇਹ ਆਉਣ ਡਿਆ ਸੀ ਵੀ ਤੇਰਾ ਵੀ ਦਿਲ ਕਰਦਾ ਹੋਣਾ ਯਾਰ ਜਾਣ ਨੂੰ ਆਪਣੇ ਪੇਕੇ, ਤੇ ਤੂੰ ਵੀ ਹੋਇਆ ਮਾਰਿਆ ਚੱਕਰ।
ਹਾਂਜੀ। ਮੈਂ ਨਹੀਂ ਜੀ ਜਾਣਾ ਹੈਗਾ।
ਜਾਣਾ ਨਹੀਂ ਹੈ? ਕਿਉਂ, ਕੀ ਗੱਲ?
ਗੱਲ ਤੇ ਕੁਝ ਨਹੀਂ ਹੈ, ਤੁਹਾਨੂੰ ਪਤਾ ਤਾਂ ਸਹੀ ਹੈ।
ਉਹ ਯਾਰ
ਤੁਹਾਡੇ ਕੋਲ ਕਿਹੜਾ ਪਰਦਾ ਰੱਖਿਆ, ਮੇਰਾ ਮਾਂ ਪਿਓ ਤੇ ਹੈ ਨਹੀਂ ਸੀ ਤੇ ਮੈਨੂੰ ਤਾਈ ਹੁਣਾਂ ਨੇ ਪਾਲਿਆ ਸੀ, ਤੇ ਤਾਈ ਜੀ ਹੁਣਾਂ ਨੇ ਨਾ ਮੈਨੂੰ ਪਤਾ ਵਾ ਜਿੰਨੇ ਮੈਨੂੰ ਦੁੱਖ ਦਿੱਤੇ, ਉਹਨਾਂ ਨੇ ਆਪਣੀਆਂ ਧੀਆਂ ਵਾਂਗੂ ਮੈਨੂੰ ਕਦੀ ਨਹੀਂ ਸਮਝਿਆ।
ਉਹ ਚੱਲ ਗੁਰਲੀਨ, ਦਿਲ ਨਾ ਛੋਟਾ ਕਰ, ਐਵੇਂ ਵੇ ਰੋਣ ਨਾ ਲੱਗ ਪਈ। ਕੋਈ ਗੱਲ ਨਹੀਂ, ਇਨਸਾਨਾਂ ਕੋਲ ਹੋ ਜਾਂਦੀਆਂ ਨੇ ਗਲਤੀਆਂ, ਕੀ ਪਤਾ ਉਹ ਠੀਕ ਹੋ ਗਿਆ ਹੁਣ, ਮਨ ਹੁਣ ਬਦਲ ਗਿਆ ਹੋਵੇ। ਹਰ ਇਨਸਾਨ ਜ਼ਿੰਦਗੀ 'ਚ ਇੱਕੋ ਤਰ੍ਹਾਂ ਦਾ ਨਹੀਂ ਰਹਿੰਦਾ, ਕਦੀ ਕਦੀ ਉਹਦੀ ਸੋਚ ਬਦਲ ਜਾਂਦੀ ਹੈ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵੀ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਵੀ ਯਾਰ ਮੈਂ ਬੜਾ ਕੁਝ ਕਰਕੇ ਵੇਖ ਲਿਆ ਸੀ ਤਾਈ ਜੀ ਨਾਲ, ਮੈਨੂੰ ਕਦੇ ਉਹਨਾਂ ਸਕੂਲ ਨਹੀਂ ਜਾਣ ਦਿੰਦੇ ਹੁੰਦੇ ਤੇ ਦੀਦੀ ਨੂੰ ਉਹਨਾਂ ਸਕੂਲ ਘੱਲਣਾ, ਤੇ ਮੈਨੂੰ ਬੜਾ ਹੁੰਦਾ ਸੀ ਕਿ ਜੇ ਇਹ ਪੜ੍ਹਦੇ ਆ ਤੇ ਮੈਂ ਵੀ ਪੜ੍ਹਾਂ, ਪਰ ਉਹਨਾਂ ਨੇ ਮੈਨੂੰ ਕਦੀ ਨਹੀਂ ਮਤਲਬ ਉਹ ਚੀਜ਼ 'ਚ ਹੋਣ ਦਿੱਤਾ।
ਗੁਰਲੀਨ,
ਸਿਰਫ ਇਹ ਗੱਲ ਸੀ, ਦੀਦੀ ਨਹੀਂ ਮੇਰੇ ਨਾਲ ਕਰਦੇ ਹੁੰਦੇ।
ਗੁਰਲੀਨ, ਮੈਂ ਤੇਰਾ ਦੁੱਖ ਸਾਰਾ ਸਮਝਣਾ, ਮੈਂ ਇਹ ਨਹੀਂ ਵੀ ਸਮਝਦਾ ਨਹੀਂ, ਤੂੰ ਸਾਰਾ ਕੁਝ ਮੈਨੂੰ ਦੱਸਿਆ ਤੇ ਮੈਨੂੰ ਪਤਾ ਵੀ ਹੈ, ਪਰ ਮੇਰੇ ਆਪਣੀ ਫੀਲਿੰਗ ਆ, ਮੈਨੂੰ ਇਹ ਆ ਵੀ ਮਤਲਬ ਤੇਰਾ ਵੀ ਮਨ ਹੋਊਗਾ, ਅਕਸਰ ਤੇਰੀਆਂ ਜੜ੍ਹਾਂ ਨੇ ਉੱਥੇ। ਗੁਰਲੀਨ, ਇਦਾਂ ਕਿਉਂ ਕਹਿਣ ਡਈ ਤੂੰ? ਸਾਰਾ ਕੁਝ ਤੇ ਤੇਰਾ ਉੱਥੇ ਹੈਗਾ ਵਾ, ਤੁਹਾਡਾ ਪੈਲੀ ਬੰਨਾ ਵੀ ਆ, ਘਰ ਬਾਰ ਵੀ ਆ, ਤੇ ਨਾਲੇ ਉਹ ਆਪਣੇ ਆ, ਕੁੱਲ ਮਿਲਾ ਕੇ ਕੋਈ ਨਹੀਂ ਕਰਦੇ ਰਹੇ ਤੇ ਗੱਲ ਦਿਲ ਚੋਂ ਭੁਲਾ ਲਈਦੀ ਹੈ।
ਯਾਰ ਸਭ ਕੁਝ ਹੈਗਾ ਨਾ, ਮੈਂ ਆਨੀ ਆ ਮੇਰੇ ਕੋਲ ਕੁਝ ਨਾ ਹੁੰਦਾ, ਪੈਲੀ ਬੰਨਾ ਨਾ ਹੁੰਦਾ, ਮੇਰਾ ਘਰ ਬਾਰ ਨਾ ਹੁੰਦਾ, ਮੇਰੇ ਮਾਪੇ ਹੋਣੇ ਜ਼ਰੂਰੀ ਸੀ ਮੈਨੂੰ।
ਗੁਰਲੀਨ ਵੇ, ਏਦਾਂ ਨਾ ਕਰ, ਜਦੋਂ ਤੂੰ ਏਦਾਂ ਕਰਦੀ ਮੈਨੂੰ ਦੁੱਖ ਹੁੰਦਾ ਵਾ।
ਕਿਉਂਕਿ ਯਾਰ, ਜਾਇਦਾਦਾਂ ਮੰਨਿਆ ਵਾ ਹੁੰਦੀਆਂ ਨੇ, ਪਰ ਜਿਹੜੇ ਮਾਪਿਆਂ ਦੀ ਕਮੀ ਹੈ ਨਾ, ਉਹ ਨਹੀਂ ਕੋਈ ਪੂਰੀ ਕਰ ਸਕਦਾ, ਭਾਵੇਂ ਲੱਖ ਕੋਈ ਕਰ ਲੇ, ਕੋਈ ਚਾਚਾ ਤਾਇਆ ਨਹੀਂ ਬਣਦਾ ਹੈਗਾ।
ਤੂੰ ਆਪਣੇ ਘਰ ਸਹੀ ਗੱਲ ਆ ਤੇਰੀ, ਪਰ ਆਪਣੇ ਘਰ ਜਾਏਂਗੀ, ਸਾਫ ਸਫਾਈ ਕਰਕੇ ਆਵੇਂਗੀ, ਕੋਈ ਬਲਬ ਲਾਈਟ ਵਗੈਰਾ ਜਗਾ ਕੇ ਆਏਂਗੀ, ਹੋਰ ਵੀ ਥੋੜਾ ਸਕੂਨ ਤੈਨੂੰ ਵੀ ਮਿਲੂਗਾ ਵੀ ਮੈਂ ਆਪਣੇ ਘਰ ਆਈ ਹਾਂ।
ਯਾਰ, ਮੈਂ ਜਦੋਂ ਹੀ ਜਾਂਦੀ ਆ ਨਾ ਉਹ ਘਰ, ਮੈਨੂੰ ਆਪਣੇ ਮਾਂ ਪਿਓ ਦਿਖਾਈ ਦਿੰਦੇ ਆ, ਹੋਰ ਨਹੀਂ ਮੈਨੂੰ ਕੋਈ ਦਿਖਾਈ ਦਿੰਦਾ। ਤੇ ਤਾਈ ਇੱਕੋ ਗੱਲ ਕਹਿ ਦਿੰਦੀ ਆ, ਜਦੋਂ ਮੈਂ ਜਾਂਦੀ ਆ ਤੇ ਦੂਰੋਂ ਹੀ ਨੱਕ ਬੁੱਲ ਵਟਣ ਲੱਗ ਪੈਂਦੀ ਆ, ਆ ਗਈ ਆ, ਕੁਝ ਲੈਣ ਹੀ ਆਈ ਹੋਣੀ ਆ। ਮੈਂ ਉੱਥੋਂ ਕੀ ਲੈਣਾ ਵਾ? ਮੈਂ ਤੇ ਸਾਰੀ ਜਾਇਦਾਦ ਮੇਰੀ ਉੱਥੇ, ਮੈਂ ਤੇ ਕਦੀ ਭੌਂ ਕੇ ਵੀ ਨਹੀਂ ਵੇਖਿਆ।
ਇਹ ਤਾਂ ਗੱਲ ਉਹਨਾਂ ਨੂੰ ਵੀ ਸਮਝ ਚਾਹੀਦੀ ਹੈ ਨਾ, ਉਹਨਾਂ ਦੇ ਦਿਮਾਗ 'ਚ ਆਉਣੀ ਚਾਹੀਦੀ ਹੈ ਵੀ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਦੀਆਂ ਵੀ ਧੀਆਂ ਹੈ ਹੀ ਆ, ਉਹਨਾਂ ਦੀਆਂ ਕਿਹੜੀਆਂ ਧੀਆਂ ਨਹੀਂ ਜਾਂ ਨੂੰਹਾਂ ਨਹੀਂ ਆ।
ਪਰ ਉਹ ਨਹੀਂ ਨਾ ਇਹ ਗੱਲ ਨੂੰ ਸਮਝਦੇ।
ਤੇ ਕੋਈ ਗੱਲ ਨਹੀਂ, ਤੂੰ ਬਾਕੀ ਆ ਵੀ ਹੁਣ ਇਹ ਨਾ ਮਨ ਨਾ ਹੌਲਾ ਕਰ ਤੇ ਤੂੰ ਚੁੱਪ ਕਰਕੇ ਸ਼ਾਮਾਂ ਨੂੰ ਤਿਆਰ ਹੋ ਕੇ ਤੇ ਜਾ, ਜਿਹੜਾ ਗੱਲ ਆ।
ਚਲੋ, ਜੇ ਤੁਸੀਂ
ਮੈਂ ਤੈਨੂੰ ਛੱਡ ਆਉਂਗਾ।
ਇੰਨਾ ਆਂਦੇ ਹੋ ਨਾ ਤਾਂ ਕੋਈ ਗੱਲ ਨਹੀਂ, ਮੈਂ ਨਾ ਸ਼ਾਮ ਨੂੰ ਚੱਲ ਜਾਂਗੀ।
ਹਾਂ, ਜੇ ਉਹ ਤੈਨੂੰ ਕੋਈ ਗੱਲ ਵੀ ਕਰਨਗੇ ਨਾ ਤੇ ਤੂੰ ਉਹਦਾ ਜਵਾਬ ਨਹੀਂ ਦੇਣਾ ਕੋਈ ਗੱਲ ਦਾ ਜ਼ਿਆਦਾ ਵੀ ਆਪਾਂ ਲੜਨ ਦੇ ਮਕਸਦ ਨਾਲ ਨਹੀਂ ਜਾਣਾ, ਨਾ ਕਿਸੇ ਨੂੰ ਗੱਲ ਕਹਿਣ ਤੇ ਜਾਣਾ, ਆਪਾਂ ਸਿਰਫ ਆਪਣਾ ਘਰ ਵੇਖਣ ਜਾਣਾ ਵਾ ਵੀ ਕਿੱਦਾਂ ਵਾ ਤੇ ਕੀ ਆ।
ਮੈਂ ਯਾਰ, ਮੈਂ ਇਹ ਥੋੜਾ ਕਿਹਾ ਵਾ ਵੀ ਮੈਂ ਉਹਨਾਂ ਨਾਲ ਲੜਨਾ ਵਾ। ਮੈਂ ਤਾਈ ਜੀ ਨੇ ਭਾਵੇਂ ਮੈਨੂੰ ਕਦੀ ਨਹੀਂ ਨਾ ਆਪਣਾ ਮੰਨਿਆ, ਪਰ ਮੈਂ ਤਾਈ ਜੀ ਨੂੰ ਆਪਣੀ ਮਾਂ ਮੰਨਦੀ ਆ।
ਆਪਾਂ ਰੱਬ ਕੋਲੋਂ ਤੇ ਸੱਚੇ ਆ ਨਾ। ਜੇ ਤੂੰ ਉਹਨੂੰ ਆਪਣੀ ਮਾਂ ਦਾ ਕਦੀ ਫਰਕ ਮਤਲਬ ਨਹੀਂ ਸਮਝਿਆਗਾ ਤੇ ਉਹ ਵਾਹਿਗੁਰੂ ਦੇ ਉੱਤੇ ਰਹਿੰਦਾ ਨਾ, ਉਹਨੇ ਸਾਰਿਆਂ ਦਾ ਹੀ ਫੈਸਲਾ ਕਰਨਾ ਵੀ ਕੌਣ ਕਿਸੇ ਦਾ ਕਿੱਦਾਂ ਦਾ। ਤੇ ਠੀਕ ਆ, ਹੁਣ ਮੈਂ ਨਾ ਸ਼ਹਿਰ ਜਾਵਾਂ, ਪਹਿਲਾਂ ਟਾਈਮ ਅੱਗੇ ਕਿੰਨਾ ਹੋ ਗਿਆ ਜੀ।
ਚਲੋ ਕੋਈ ਨੀ, ਇੱਕ ਮਿੰਟ ਨਾ ਮੇਰੀ ਗੱਲ ਸੁਣ ਲਿਓ।
ਹਾਂਜੀ।
ਤੁਹਾਡੇ ਕਹਿਣ ਤੇ ਮੈਂ ਚੱਲ ਤੇ ਚੱਲੀ ਆ, ਪਰ ਇਦਾਂ ਕਰਿਓ, ਤੁਸੀਂ ਨਾ ਮੈਨੂੰ ਸਵੇਰੇ ਲੈਣ ਆ ਜਿਓ।
ਤੂੰ ਏਦਾਂ ਕਰੀ ਗੱਲੀ, ਮੇਰੀ ਗੱਲ ਸੁਣ, ਤੂੰ ਜਾ ਆਰਾਮ ਨਾਲ, ਮਨ ਉੱਥੇ ਲਾ, ਤੇਰਾ ਇੱਕ ਦਿਨ ਜੀ ਕਰੂਗਾ ਇੱਕ ਦਿਨ, ਦੋ ਦਿਨ ਕਰੂਗਾ ਦੋ ਦਿਨ। ਤੂੰ ਜਦੋਂ ਕਹੇਂਗੀ ਮੈਂ ਤੈਨੂੰ ਬਹੁ ਉਦੋਂ ਹੀ ਲੈਣ ਆ ਜਾਣਾ। ਠੀਕ ਹੈ?
ਚਲੋ ਠੀਕ।
ਤੇ ਨਾਲੇ ਚਲੋ ਫਿਰ ਠੀਕ ਆ, ਤੇ ਨਾਲੇ ਮੈਨੂੰ ਦੱਸ ਦੇ ਜੇ ਸ਼ਹਿਰੋਂ ਕੁਝ ਮੰਗਵਾਉਣਾ ਤੇ ਉੱਥੋਂ ਫਿਰ ਮੈਂ ਲੈ ਆਉਂਗਾ।
ਨਹੀਂ, ਮੈਂ ਤੇ ਨਹੀਂ ਕੁਝ ਮੰਗਾਉਣਾ ਹੈਗਾ, ਤੁਸੀਂ ਜਾਓ ਫਿਰ, ਕੋਈ ਗੱਲ ਨਹੀਂ ਹੋਊ।
ਠੀਕ ਹੈ, ਤੂੰ ਹੁਣ ਮੇਰੀ ਗੱਲ ਸੁਣ, ਐਵੇਂ ਸੋਚਦੀ ਨਾ ਰਹੀਂ ਮਗਰੋਂ ਵੀ ਕੱਲੀ ਬੈੱਡ ਤੇ ਬੈਠੀ ਰੋਂਦੀ ਰਹੇ ਹੈਗਾ। ਏਦਾਂ ਨੀ ਮਨ ਹੌਲੀ ਕਰੀਦਾ। ਹੋਰ ਸਿਹਤ ਮੰਨ ਲਓ ਕੋਈ ਰੋਗ ਲੱਗ ਗਿਆ ਤੇ ਕੌਣ ਹੈ ਇੱਥੇ ਸਾਡਾ ਦੋਵਾਂ ਤੋਂ ਇਲਾਵਾ ਸਾਡਾ ਤੀਜਾ ਕੌਣ? ਇੱਕ ਦੂਜੇ ਦਾ ਦੁੱਖ ਅਸੀਂ ਸਮਝਣਾ। ਹੁਣ ਉੱਠ ਕੇ ਤੂੰ ਕੰਮ ਧੰਦਾ ਕਰ ਤੇ ਤੇਰਾ ਮਨ ਲੱਗੇ।
ਵਾਹਿਗੁਰੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੰਨਿਆ ਮੈਨੂੰ ਪਿੱਛੇ ਨਹੀਂ ਸੁੱਖ ਮਿਲਿਆ, ਪਰ ਅੱਗੇ ਮੇਰਾ ਜੀਵਨ ਸਾਥੀ ਇੰਨਾ ਚੰਗਾ ਵਾ ਜਿਹੜਾ ਮੇਰਾ ਦੁੱਖ ਸੁੱਖ 'ਚ ਮੇਰਾ ਸਾਥ ਦਿੰਦਾ ਵਾ। ਚੱਲ ਇਦਾਂ ਕਰਦੀ ਆ, ਕੰਮ ਕਰ ਲੈਂਦੀ ਆ ਤੇ ਫਿਰ ਮੈਨੂੰ ਨਾ ਸ਼ਾਮਾਂ ਨੂੰ ਆਪੇ ਬੱਸੇ ਚੜਾਉਣਗੇ, 5 ਦੀ ਬੱਸੇ ਚੱਲ ਜੂੰਗੀ।
ਹੁਣ ਕੁੜੀਆਂ ਆਪਣੀਆਂ ਤੇ ਹੋ ਗਈਆਂ ਛੁੱਟੀਆਂ ਦੇ ਵਿੱਚ।
ਹਾਂਜੀ।
ਚੱਲ ਲੀੜਾ ਲੱਤਾ ਉਹਨਾਂ ਨੇ ਵੀ ਬਣਾ ਕੇ ਦਿੱਤਾ। ਹੁਣ ਕਿਤੇ ਗੁਰਲੀਨ ਨਾ ਆ ਜੇ, ਉਹ ਵੀ ਆ ਜਾਂਦੀ ਹੁੰਦੀ ਆ ਵੀ ਚੱਲ ਤਾਈ ਸੂਟ ਸਾਟ ਬਣਾ ਕੇ ਦਊਗੀ ਨਾ, ਤੇ ਮਗਰ ਉਹਦਾ ਫਿਰ ਘਰ ਵਾਲਾ ਵੀ ਆ ਜਾਂਦਾ, ਫਿਰ ਖਰਚਾ ਤੇ ਇਸ ਤਰ੍ਹਾਂ ਹੀ ਪੈਂਦਾ ਵਾ ਨਾ।
ਇਹ ਤੇ ਗੱਲ ਹੈਗੀ ਆ, ਪਰ ਉਹਨੇ ਆਉਣਾ ਮੈਨੂੰ ਲੱਗਦਾ ਜ਼ਰੂਰ ਆ, ਰਹੂਗੀ ਨਹੀਂ। ਪਰ ਜਦੋਂ ਦਾ ਵਿਆਹ ਹੋਇਆ ਆਈ ਤੇ ਵੈਸੇ ਘੱਟ ਹੀ ਆ, ਕੁਝ ਕਹਿ ਵੀ ਨਹੀਂ ਸਕਦੀ।
ਹਾਂ, ਤੇ ਫਿਰ ਕਿਸੇ ਵੇਲੇ ਜੀ ਕਰ ਹੀ ਆਉਂਦਾ, ਆ ਹੀ ਜਾਂਦੀ ਆ।
ਆਹੋ, ਇਹ ਤੇ ਗੱਲ ਹੈਗੀ ਆ। ਚਲੋ ਵੇਖੋ ਆਉਂਦੀ ਆ ਕਿ ਨਹੀਂ ਆਉਂਦੀ। ਪਰ ਮੰਮੀ, ਮੈਨੂੰ ਲੱਗਦਾ ਕਿ ਜੇ ਅਸੀਂ ਉਹਦੇ ਘਰ ਨੂੰ ਹਵੇਲੀ ਬਣਾ ਲਈ ਆ ਨਾ, ਕਿਤੇ ਆਣ ਕੇ ਉਹ ਨਾ ਰੌਲਾ ਪਾਵੇ ਕਿ ਮੇਰੇ ਨੂੰ ਪੁੱਛਿਆ ਗਿੱਛਿਆ ਵੀ ਨਹੀਂ ਤੇ ਤੁਸੀਂ ਮੱਝਾਂ ਬੰਨ ਲਈਆਂ ਮੇਰੇ ਘਰ 'ਚ।
ਆਹੋ, ਇਹ ਤੇ ਹੈਗਾ, ਮੈਨੂੰ ਵੀ ਹੈਗਾ ਵਾ, ਦੱਸਣ ਵਾਲੇ ਵੀ ਦੱਸ ਦਿੰਦੇ ਆ।
ਪਰ ਇੱਕ ਗੱਲ ਇਹ ਵੀ ਆ ਨਾ, ਹੁਣ ਉਹਦੇ ਘਰ ਵਿੱਚ ਕਿਹੜਾ ਕੋਈ ਰਹਿੰਦਾ ਸੀ ਹੈ, ਐਵੇਂ ਉੱਲੂ ਹੀ ਬੋਲਦੇ ਸੀ। ਫਿਰ ਕੀ ਹੋ ਗਿਆ ਜੇ ਬੰਨ ਲਿਆ ਤੇ ਡੰਗਰ ਵੱਛਾ ਹੈ? ਹੁਣ ਤੁਸੀਂ ਜਾਂਦੇ ਹੋ, ਬੱਤੀ ਬੁੱਤੀ ਜਗਾਉਂਦੇ ਹੋ, ਨਾਲੇ ਘਰ 'ਚ ਫੇਰਾ ਵੱਜਦਾ ਆ। ਉਦਾਂ ਤੇ ਐਵੇਂ ਭੂਤ ਹੀ ਬੋਲਣੇ ਸੀ ਉੱਥੇ। ਚੱਲ ਚੰਗਾ ਹੋਇਆ, ਤੁਸੀਂ ਐਵੇਂ ਜ਼ਿਆਦਾ ਫਿਕਰ ਨਾ ਕਰੋ, ਨਾ ਟੈਨਸ਼ਨ ਲਓ ਵੀ ਐਵੇਂ ਆਣ ਕੇ ਕਹੂਗੀ। ਉਹਨੇ ਹੁਣ ਇੱਥੇ ਆਣ ਕੇ ਕਰਨਾ ਵੀ ਕੀ ਆ, ਵਿਹਲਾ ਹੀ ਪਿਆ ਰਹਿਣਾ ਸੀ ਥਾਂ।
ਮੈਂ ਕਿਹਾ ਤਾਈ ਘਰ ਬਾਅਦ ਚ ਜਾਂਦੀ ਆ, ਆਪਣਾ ਘਰ ਵੇਖ ਲਾਂ। ਆਹ ਕੀ ਤਾਈ ਹੁਣਾਂ ਕੀਤਾ ਵਾ? ਮੈਨੂੰ ਪੁੱਛਿਆ ਵੀ ਨਹੀਂ ਆ ਤੇ ਇੱਥੇ ਡੰਗਰ ਬੰਨ੍ਹਤੇ ਆ। ਜਿੱਦਾਂ ਮਰਜ਼ੀ ਨਾ, ਤਾਈ ਜੀ ਨੂੰ ਨਾ ਮੇਰੇ ਨਾਲ ਇੱਕ ਵਾਰੀ ਗੱਲ ਕਰਨੀ ਚਾਹੀਦੀ ਸੀ ਵੀ ਆਪਾਂ ਗੁਰਲੀਨ ਇੱਧਰ ਆਹ ਕੰਮ ਕਰਨ ਲੱਗੇ ਆ। ਮੰਨਿਆ ਜਿੱਦਾਂ ਮਰਜ਼ੀ ਆ, ਮੈਂ ਕਿੰਨੇ ਚਿਰ ਬਾਅਦ ਆਈ ਆ, ਪਰ ਮੇਰੀ ਸਲਾਹ। ਜਦੋਂ ਹੀ ਮੈਂ ਆਹ ਘਰ ਵੱਲ ਆਉਂਦੀ ਆ ਨਾ, ਮੈਨੂੰ ਘਰ ਨਾ ਵੱਢਣ ਖਾਣ ਪੈਂਦਾ ਵਾ। ਤੇ ਜੇ ਮੇਰਾ ਮਾਂ ਪਿਓ ਜਿੰਦਾ ਹੁੰਦਾ ਨਾ, ਤੇ ਅੱਜ ਉਹਨਾਂ ਮੈਨੂੰ ਵੇਖ ਕੇ ਨਾ ਬੜਾ ਹੀ ਖੁਸ਼ ਹੋਣਾ ਸੀ ਵੀ ਮੇਰੀ ਧੀ ਆਈ ਹੈ। ਜਿੱਦਾਂ ਮਰਜ਼ੀ ਆ, ਪਿਓ ਤੇ ਨਹੀਂ ਮੇਰਾ ਰਿਹਾ, ਪਰ ਜਦੋਂ ਮੈਂ ਆਹ ਚੀਜ਼ ਵੇਖਦੀ ਆ ਨਾ, ਮੈਨੂੰ ਬੜੀ ਯਾਦ ਆਉਂਦੀ ਆ ਵੀ ਅੱਜ ਤੂੰ ਜਿੰਦਾ ਹੁੰਦਾ ਨਾ ਤੇ ਮੈਨੂੰ ਕੋਈ ਪਰਵਾਹ ਨਹੀਂ ਸੀ ਦੁਨੀਆ ਦੀ ਹੈਗੀ। ਲੋਕੀ ਆਂਦੇ ਸੀ ਘਰ 'ਚ ਧਰੀਕ ਨਹੀਂ ਲਾਉਣੀ ਚਾਹੀਦੀ, ਘਰ 'ਚ ਧੀਆਂ ਹੁੰਦੀਆਂ ਸੀ। ਪਰ ਮੇਰਾ ਪਿਓ ਆਂਦਾ ਹੁੰਦਾ ਸੀ, ਕੁਝ ਨਹੀਂ ਹੁੰਦਾ, ਇਹ ਤੁਹਾਡੀ ਸੋਚ ਆ, ਧੀਆਂ ਕਿਸੇ ਨਾਲੋਂ ਘੱਟ ਆ।
ਸਿਆਣੇ ਸੱਚ ਹੀ ਕਹਿੰਦੇ ਆ ਕਿ ਘਰ ਵਸਦੇ ਚੰਗੇ ਲੱਗਦੇ ਆ। ਆਹ ਘਰ ਨੂੰ ਤਾਂ ਤਾਈ ਹੁਣਾਂ ਪਤਾ ਨਹੀਂ ਕੀ ਬਣਾ ਲਿਆ ਵਾ। ਤਾਈ ਵਾਲੀ ਵੀ ਨਾ ਹੱਦ ਹੀ ਹੋ ਗਈ ਆ। ਕਿੱਦਾਂ ਨਾ ਇੱਥੇ ਕਬਾੜਖਾਨਾ ਪਾ ਛੱਡਿਆ, ਕਿਤੇ ਡੰਗਰ ਰੱਖ ਛੱਡਿਆ, ਕਿਤੇ ਕੁੱਕੜਾਂ ਦੇ ਆਲੇ ਪਾ ਛੱਡੇ ਆ ਤੇ ਅੰਦਰਾਂ ਵਿੱਚ ਤੂੜੀ ਪਾਤੀ ਆ। ਪਰ ਤਾਈ ਨੂੰ ਨਹੀਂ ਪਤਾ ਸੀ ਵੀ ਇਹ ਘਰ ਵਸਦਾ ਸੀ, ਤਾਈ ਲਈ ਇਹ ਘਰ ਕੁੱਖ ਨਹੀਂ। ਮੇਰੀਆਂ ਨਾ ਆਹ ਘਰ ਨਾਲ ਨਾ ਜ਼ਿਆਦਾ ਜੁੜੀਆਂ ਸੀ, ਕਿਉਂਕਿ ਬਚਪਨ ਤੋਂ ਲੈ ਕੇ ਤੇ ਜਵਾਨ ਹੋਣ ਤੱਕ ਹੈ ਇੱਥੇ ਮੈਂ ਪਲੀ ਹਾਂ।
ਪੁੱਤ ਉੱਥੇ ਹੀ ਆ ਘਰ, ਅਸੀਂ ਕਿਹੜਾ ਕਿਤੇ ਚੁੱਕ ਕੇ ਲੈ ਗਏ ਆ। ਤੇ ਚੱਲ ਆ ਜਾ, ਉੱਥੇ ਬਹਿ ਕੇ ਗੱਲ ਕਰਦੇ ਕਿ ਇੱਥੋਂ ਚੱਲ ਜਾਣਾ ਤੂੰ?
ਨਹੀਂ ਤਾਈ ਜੀ, ਮੈਂ ਘਰ ਆਉਣਾ ਵਾ, ਤੁਸੀਂ ਜਾਓ ਤੇ ਮੈਂ ਆ ਗਈ।
ਕਿੱਡਾ ਰੋਬ ਨਾ ਪੁੱਛਣ ਡਈ ਆ ਕਿ ਮੈਨੂੰ ਪੁੱਛ ਕੇ ਤੇ ਫੇਰ ਘਰ ਦਾ ਅਦਲਾ ਬਦਲੀ ਕਰਨਾ ਸੀ। ਤੈਨੂੰ ਤਾਂ ਮੈਂ ਕਦੀ ਵੀ ਨਾ ਪੁੱਛਾਂ।
ਮੰਮੀ ਬੜੇ ਆਉਂਦੇ ਹੋ, ਕੀ ਗੱਲ ਹੋਈ ਆ?
ਤੂੰ ਇੱਥੇ ਬੈਠੀ ਆ ਨਾ ਆਰਾਮ ਨਾਲ, ਉਹ ਗੱਲ ਹੋਈ ਜਿਹਦਾ ਡਰ ਸੀ।
ਹਾਂਜੀ। ਕੀ ਗੱਲ ਹੋਈ ਆ?
ਉਹ ਗੁਰਲੀਨ ਹਵੇਲੀ ਚ ਆਈ ਆ ਤੇ ਡਈ ਬੜਾ ਰੌਲਾ ਰੱਪਾ ਪਾਉਣ।
ਰੌਲਾ ਰੱਪਾ ਕਿਹੜੀ ਗੱਲ ਦਾ?
ਆਹੋ, ਆਂਦੀ ਤੁਸੀਂ ਮੇਰੇ ਘਰ ਦਾ ਕੀ ਬਣਾਤਾ ਵਾ, ਹਵੇਲੀ ਬਣਾਤੀ।
ਤੇ ਉਹ ਸਿੱਧਾ ਇੱਥੇ ਆਉਂਦੀ, ਉਹ ਹਵੇਲੀ ਕੀ ਕਰਨ ਗਈ ਪਹਿਲਾਂ ਤੇ?
ਆਂਦੀ ਮੈਂ ਆਪਣਾ ਘਰ ਵੇਖਣਾ, ਮੈਂ ਆਪਣੇ ਘਰ ਪਹਿਲਾਂ ਆਈ ਤੇ ਤੁਸੀਂ ਤੇ ਹੁਲੀਆ ਹੀ ਬਦਲਾਤਾ ਉਹਦਾ।
ਤੇ ਹੁਲੀਆ ਕੀ ਬਦਲਾਉਣਾ ਵਾ? ਪਹਿਲੀ ਗੱਲ ਕਿ ਖਾਲੀ ਘਰ ਪਿਆ ਸੀ, ਜੇ ਉੱਥੇ ਅਸੀਂ ਡੰਗਰ ਵੱਛਾ ਬੰਨ ਲਿਆ ਵਾ ਤੇ ਫਿਰ ਕੀ ਹੋ ਗਿਆ?
ਸੁਣ ਲੈ ਕਿ ਉਹਨੂੰ ਜ਼ਿਆਦਾ ਮੂੰਹ ਨਾ ਲਾਵੀਂ, ਮੁੜ ਕੇ ਐਵੇਂ ਇੱਥੇ ਬੈਠੀ ਰਹੂ 2-4 ਦਿਨ।
ਅੱਜ ਕੱਲ੍ਹ ਤੇ ਆਪਣੀਆਂ ਧੀਆਂ ਨਾਲ ਨਹੀਂ ਵਰਤਿਆ ਜਾਂਦਾ ਤੇ ਬਗਾਨੀਆਂ ਨਾਲ ਕਿੱਥੋਂ ਵਰਤਿਆ ਜਾਣਾ ਵਾ?
ਆਹੋ, ਕੋਈ ਸਮਝੇ ਤੇ ਫੇਰ ਹੀ ਆ ਨਾ।
ਆਹੋ।
ਅਸੀਂ ਆਪਣੀਆਂ ਨੇ ਵਰਤੀਏ ਕਿ ਇਹਨੂੰ ਵਰਤੀਏ?
ਹੂੰ।
ਜਿੰਨਾ ਕੁ ਸਾਡੇ ਕੋਲ ਸਰਦਾ ਹੀ ਕਰਨੀ ਡਏ।
ਮੰਮੀ ਤੁਸੀਂ ਐਵੇਂ ਨਾ ਕਰੋ ਫਿਰ, ਮੈਂ ਨਾ ਅੰਦਰ ਚੱਲੀ ਆ ਤੇ ਤੁਸੀਂ ਕੋਈ ਕੰਮ ਵੇਖ ਲਓ ਜੇ ਕਰਨ ਵਾਲਾ ਤੇ।
ਕੰਮ ਹੁਣ ਉਹਦੇ ਲਈ ਚਾਹ ਹੀ ਬਣਾਉਣੀ ਆ, ਹੋਰ ਕੰਮ ਮੈਂ ਕੀ ਕਰਨਾ ਸੀ? ਆਖਿਆ ਚੱਲ ਆਰਾਮ ਕਰਾਂਗੇ ਘੜੀ।
ਚਲ ਕੋਈ ਨਹੀਂ ਫਿਰ।
ਭਾਬੀ ਜੀ, ਤਾਈ ਜੀ ਦਿਖਣ ਨਹੀਂ ਦੇ, ਅੰਦਰ ਹੋਣੇ ਆ, ਅੰਦਰ ਜਾ ਕੇ ਵੇਖਨੀ।
ਉੱਠ ਕੇ। ਹਾਂ ਗੁਰਲੀਨ ਆ ਜਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ, ਵੀਰ ਜੀ ਦੀ ਠੀਕ ਠਾਕ? ਆਉਂਦਾ ਫੋਨ?
ਹਾਂ ਆਉਂਦਾ ਵਾ ਫੋਨ, ਠੀਕ ਹੈ ਵੀਰ ਜੀ। ਚੱਲ ਤੂੰ ਬਹਿ ਫਿਰ, ਮੈਂ ਆਈ ਇੱਕ ਮਿੰਟ।
ਤਾਈ ਜੀ ਵੀ ਨਹੀਂ ਦਿਖਣ ਦੇ।
ਆ ਲੈ ਪਾਣੀ।
ਬਹਿ ਜਾਓ ਤਾਈ ਜੀ।
ਹੋਰ ਸੁਣਾਓ, ਵੀਰ ਜੀ ਦਾ ਆਉਂਦਾ ਫੋਨ?
ਹਾਂ, ਵੀਰ ਜੀ ਦਾ ਆਉਂਦਾ, ਠੀਕ ਠੀਕ ਠਾਕ ਵਾ।
ਚਲੋ ਵਧੀਆ ਹੀ ਚਾਹੀਦਾ। ਤੇ ਤਾਈ ਜੀ, ਕਦੀ ਕਦੀ ਮੇਰੇ ਕੋਲ ਆ ਜਾਇਆ ਕਰੋ ਹਾਂ।
ਇਸ ਤਰ੍ਹਾਂ ਵੀਰ ਤੇਰੇ ਨੂੰ ਛੁੱਟੀ ਨਹੀਂ ਮਿਲਦੀ, ਕੰਮ ਬੜਾ ਪੈਂਦਾ ਉੱਥੇ, ਤੇ ਫਿਰ ਹੁਣ ਉਹ ਨਿੱਕਾ ਵੀ ਬੜਾ ਤੰਗ ਕਰਦਾ, ਫਿਰ ਕਿਸ ਤਰ੍ਹਾਂ ਆਇਆ ਕਰੀਏ।
ਹੈ ਤਾਂ ਸਹੀ ਆ, ਪਰ ਤਾਈ ਜੀ ਜਿੱਦਾਂ ਮਰਜ਼ੀ ਆ, ਤੁਸੀਂ ਆਓਗੇ ਤੇ ਮੈਨੂੰ ਵੀ ਹੋਊਗਾ ਵੀ ਮੇਰਾ ਮਾਂ ਪਿਓ ਆਇਆ ਵਾ।
ਕੋਈ ਨਹੀਂ, ਆਵਾਂਗੇ ਆਵਾਂਗੇ ਟਾਈਮ ਕੱਢ ਕੇ। ਤੇ ਤੂੰ ਸੁਣਾ, ਉੱਥੇ ਠੀਕ ਠਾਕ ਸਭ? ਤੇਰਾ ਕਿਸ ਤਰ੍ਹਾਂ ਫੇਰਾ ਵੱਜਾ ਅੱਜ?
ਆਪਾਂ ਤਾਂ ਸਭ ਠੀਕ ਠਾਕ ਆ ਤਾਈ ਜੀ, ਬੜਾ ਹੀ ਸੁੱਖ ਆ ਮੈਨੂੰ ਉਹ ਘਰ 'ਚ ਹੀ। ਬੜੇ ਚੰਗੇ ਆ ਉਹ। ਤੇ ਮੈਂ ਤਾਈ ਜੀ ਤਾਂ ਆਈ ਹਾਂ ਵੀ ਤੁਸੀਂ ਮੈਨੂੰ ਨਾ ਠੇਕਾ ਠੁਕਾ ਹੀ ਥੋੜਾ ਬਹੁਤਾ ਦੇ ਛੱਡਦੇ, 2-3 ਸਾਲ ਹੋ ਗਏ ਤੁਸੀਂ ਕਦੀ ਦਿੱਤਾ ਹੀ ਨਹੀਂ।
ਠੇਕਾ ਠੂਕਾ ਤੈਨੂੰ ਵੀ ਪਤਾ ਕੀ ਨਿਕਲਣ ਡਿਆ ਪੈਲੀਆਂ ਦੇ ਵਿੱਚੋਂ, ਕੁਛ ਨਹੀਂ ਪੈਲੀਆਂ ਦੇ ਵਿੱਚੋਂ ਬਚਣ ਡਿਆ। ਅਸੀਂ ਤਾਂ ਸਗੋਂ ਤੇਰੀ ਪੈਲੀ ਰੱਖ ਕੇ ਸਾਹ ਨਹੀਂ ਚੜਾਉਣ ਡਏ ਆ।
ਤਾਈ ਜੀ, ਇਦਾਂ ਨਾ ਕਰੋ, ਤੁਸੀਂ ਆਪੇ ਤੇ ਕਿਹਾ ਸੀ, ਮੈਂ ਕਿਹਾ ਸੀ ਚਲੋ ਹੋਰ ਕਿਤੇ ਠੇਕੇ ਚਾੜਦੇ ਨੇ, ਤੁਸੀਂ ਕਿਹਾ ਸੀ ਵੀ ਸਾਨੂੰ ਦੇ ਜਾ, ਤੇ ਚਲੋ ਮੈਂ ਨਹੀਂ ਆ ਵੀ ਤੁਸੀਂ ਮੇਰੇ ਆਪਣੇ ਹੋ, ਜਿੱਦਾਂ ਮਰਜ਼ੀ ਆਪਣੇ ਆਪਣੇ ਹੀ ਹੁੰਦੇ ਆ। ਤੇ ਮੈਂ ਉਦਾਂ ਨਹੀਂ ਆਉਣਾ ਹੈਗਾ, ਥੋੜਾ ਜਿਹਾ ਸਾਨੂੰ ਕੰਮ ਸੀ ਤੇ ਉਹਦੇ ਵਾਸਤੇ ਪੈਸੇ ਚਾਹੀਦੇ ਸੀ।
ਇਹ ਤੇ ਫਿਰ ਕੁੜੀਏ ਤੈਨੂੰ ਆਪ ਵੀ ਸੋਚਣਾ ਚਾਹੀਦਾ ਸੀ ਨਾ ਕਿ ਪਹਿਲਾਂ ਮੈਂ ਫੋਨ ਕਰਕੇ ਪੁੱਛ ਲਾਂ।
ਚਲੋ ਤਾਈ ਜੀ, ਹੁਣ ਨਾ ਦਿਓ, ਠਹਿਰ ਕੇ ਦੇ ਦਿਓ, 2-4 ਦਿਨ ਬਾਅਦ ਦੇ ਆਇਓ, ਨਾਲੇ ਮੈਨੂੰ ਮਿਲ ਆਇਓ।
ਮੁਸ਼ਕਲ ਹੀ ਆ ਪੈਸੇ ਧੇਲੇ ਦੀ, ਤੇ ਵੇਖਾਂ ਹੁਣ ਤੇਰੇ ਕੋ ਆਉਂਦੇ ਜਾਂਦੇ ਹੀ ਆ, ਥੋੜਾ ਬਹੁਤਾ ਖਰਚਾ ਕਰਦੇ ਹੀ ਆ। ਜੇ ਤੇਰੀ ਅਸੀਂ ਪੈਲੀ ਰੱਖੀ ਆ ਤੇ ਅਸੀਂ ਸਾਰੀ ਥੋੜੀ ਖਾਣ ਡਏ ਆ। ਤੇਰੇ ਵੀ ਤੇ ਨਿੱਕੇ ਮੋਟੇ ਕੰਮਾਂ ਤੇ ਆਉਂਦੇ ਜਾਂਦੇ ਆ।
ਤਾਈ ਜੀ, ਤੁਸੀਂ ਨਹੀਂ ਆਉਣਾ ਤੇ ਕਿੰਨਾ ਨੇ ਆਉਣਾ ਵਾ? ਤੁਸੀਂ ਕਿੱਦਾਂ ਦੀਆਂ ਮੈਨੂੰ ਗੱਲਾਂ ਸੁਣਾਉਣ ਡੇ ਹੋ?
ਤੇ ਅਸੀਂ ਆਉਣਾ ਵਾ ਤੇ ਤਾਂ ਹੀ ਆਉਨੇ ਆ, ਹੋਰ ਲੋਕਾਂ ਸਿਰ ਥੋੜਾ ਸਾਨ ਕਰ ਦਿੰਨੇ ਕਿ ਉਹ ਜਾਣ। ਹੁਣ ਇਹ ਤੇ ਆਣ ਕੇ ਤੇ ਬਹਿ ਹੀ ਗਈ ਆ, ਤੇ ਮੈਂ ਤਾਂ ਆਖਿਆ ਚੱਲ ਜੂਗੀ, ਇਹ ਤੇ ਚੌਂਕੜਾ ਮਾਰ ਕੇ ਬਹਿ ਗਈ ਆ। ਮੈਨੂੰ ਤੇ ਮੋਹਰੇ ਵਰਗੀ ਲੱਗਦੀ ਆ ਇਹ। ਪਰ ਹੁਣ ਕੀ ਕਰੀਏ, ਪੈਲੀ ਦੇ ਕਰਕੇ ਇਹਨੂੰ ਮੈਂ ਮੂੰਹ ਲਾਉਣੀ ਆ, ਉਸ ਤਰ੍ਹਾਂ ਤੇ ਇਹਨੂੰ ਮੈਂ ਕਦੀ ਵੀ ਨਾ ਘਰ ਵੜਨ ਦਵਾਂ। ਹੁਣ ਚਾਹ ਦਾ ਘੁੱਟ ਤੇ ਪਿਆਉਣਾ ਹੀ ਪੈਣਾ, ਹੋਰ ਕੀ ਕਰਨਾ। ਆਪਣੇ ਮਾਂ ਪਿਓ ਨਾਲ ਕਰਨ ਡਈ ਹੁੰਦੀ ਆ, ਇਹਦਾ ਮਾਂ ਪਿਓ ਬੈਠਾ ਇੱਥੇ ਜਿਹੜਾ ਇਹਨੂੰ ਪੈਸੇ ਦੇਵੇ, ਨਾਲੇ ਇਹਦੀਆਂ ਹਾਗਤਾਂ ਭਾਗਤਾਂ ਕਰੇ।
ਇਦਾਂ ਕਰਦਾ, ਗੁਰਲੀਨ ਨੂੰ ਲਿਆ ਕੇ ਨਾ ਸ਼ਾਮਾਂ ਨੂੰ ਤੇ ਮੁੜ ਕੇ ਫਿਰ ਮੈਂ ਸ਼ਹਿਰ ਵੀ ਜਾਣਾ ਵਾ, ਉੱਥੇ ਜ਼ਿਆਦਾ ਚਿਰ ਬਹਿਣਾ ਨਹੀਂ ਹੈਗਾ ਕਿਉਂਕਿ 2 ਤੇ ਵੱਜ ਗਏ ਆ। ਚੱਲ ਮਣਾ ਛੇਤੀ ਕਰ।
ਵੇਖ ਹਾਂ ਕਿੱਦਾਂ ਫੋਨ ਲੈ ਕੇ ਬੈਠੀ ਆ, ਇਹਨੂੰ ਪੁੱਛਦੀ ਇਹਨੇ ਜਾਣਾ ਕਦੋਂ ਗਿਆ, ਐਵੇਂ ਖਰਚਾ ਹੀ ਹੋਣ ਡਿਆ ਵਾ। ਗੁਰਲੀਨ, ਕੀ ਕਰਨ ਡਈ ਏ?
ਕੁਝ ਨਹੀਂ ਭਾਬੀ ਜੀ, ਬਸ ਫੋਨ ਹੀ ਵੇਖਣ ਡਈ ਆ।
ਤੇ ਤੂੰ ਜਾਣਾ ਕਦੋਂ ਗਿਆ?
ਜਾਣਾ ਤੇ ਮੈਂ ਹੈਗਾ ਹੀ, ਇਹਨਾਂ ਨੂੰ ਮੈਂ ਕਿਹਾ ਸੀ ਵੀ ਤੁਸੀਂ ਮੈਨੂੰ ਲੈਣ ਆ ਜਿਓ, ਤੇ ਕੋਈ ਗੱਲ ਨੀ, ਮੈਂ ਕਰ ਦਿੰਦੀ ਆ ਫੋਨ।
ਲੈਣ ਆ ਜਿਓ? ਤੈਨੂੰ ਪਤਾ ਤੇ ਹੈਗਾ ਗੁਰਲੀਨ ਕਿ ਖਰਚਾ ਤੇ ਅੱਗੇ ਨਹੀਂ ਮਾਣ ਹੈਗਾ। ਜੇ ਹੁਣ ਜਵਾਈ ਭਾਈ ਆਊਗਾ, ਉਹਨੂੰ ਚਾਹ ਪਾਣੀ ਪੁੱਛਣਾ, ਕੁਛ ਨਾ ਕੁਛ ਤੇ ਉਹਨੂੰ ਦੇਣਾ ਹੀ ਪੈਣਾ ਚਾਹ ਨਾਲ, ਤੇ ਸਾਡਾ ਹੀ ਖਰਚਾ ਵਧਣਾ ਵਾ। ਤੇ ਤੂੰ ਏਦਾਂ ਕਰਨਾ ਸੀ, ਜਿੱਦਾਂ ਆਈ ਉਦਾਂ ਹੀ ਚੱਲ ਜਾਣਾ ਸੀ। ਜੇ ਬੱਸ ਤੇ ਆ ਸਕਦੀ ਹੈ ਤੇ ਬੱਸ ਤੇ ਜਾ ਵੀ ਤੇ ਸਕਦੀ ਹੈ।
ਭਾਬੀ ਜੀ, ਏਦਾਂ ਕਿਉਂ ਆਂਦੇ ਹੋ? ਮੈਂ ਕਿਹੜੀ ਰੋਜ਼ ਤੁਰੀ ਆ? ਤੇ ਕੋਈ ਗੱਲ ਨਹੀਂ, ਜੇ ਤੁਸੀਂ ਆਂਦੇ ਹੋ ਵੀ ਮੈਨੂੰ ਨਾ ਲਵ ਲੈਣ ਆਏ, ਤੇ ਕੋਈ ਗੱਲ ਨਹੀਂ, ਮੈਂ ਉਦਾਂ ਹੀ ਬੱਸੇ ਚੱਲ ਜੰਨੀ ਆ।
ਹਾਂ, ਇਹ ਤੇ ਗੱਲ ਹੈਗੀ ਆ ਨਾ, ਕਿਉਂਕਿ ਤੈਨੂੰ ਆਪ ਨੂੰ ਹੀ ਸੋਚਣਾ ਚਾਹੀਦਾ ਸੀ ਵੀ ਅਗਲਿਆਂ ਦੇ ਕਿਹੜੇ ਟਰੱਕ ਚੱਲਣ ਡੇ ਆ ਬਾਹਰ। ਭਰਾ ਤੇਰੇ ਨੂੰ ਤੇ ਅੱਗੇ ਉਦਾਂ ਦਾ ਕੰਮ ਮਿਲਿਆ ਵਾ, 10,000 ਮਹੀਨਾ ਨਹੀਂ ਕਮਾਉਂਦਾ ਅਗਲਾ, ਤੇ ਖਰਚੇ ਹੀ ਵੱਧਦੇ ਨੇ। ਜੇ ਹੁਣ ਤੈਨੂੰ ਚੰਗੇ ਭਲੇ ਘਰ ਵਿਆਹਿਆ ਵਾ ਤੇ ਪਿਛਲਿਆਂ ਦਾ ਵੀ ਸੋਚ ਲਈਦਾ ਹੁੰਦਾ ਥੋੜਾ ਬਹੁਤਾ।
ਦੀਦੀ ਜੀ ਲੈਣ ਨਹੀਂ ਆਈ, ਮੈਂ ਕਦੀ ਕਦੀ ਕੁਝ ਕਿਹਾ ਨਹੀਂ ਵੀ ਮੈਨੂੰ ਆਹ ਚੀਜ਼ ਦਿਓ। ਮੈਂ ਤੇ ਵੈਸੇ ਹੀ ਆਈ ਆ, ਤੁਹਾਨੂੰ ਮਿਲਣ ਆਈ ਹਾਂ ਵੀ ਚੱਲ ਸਾਰੀਆਂ ਆਉਣ ਜਾਣ ਡੇ ਆ ਤੇ ਮੈਂ ਵੀ ਮਿਲ ਆਉਂਦੀ ਆ।
ਕੀ ਡਈਆਂ ਜੇ ਕਰਨਾ?
ਕੁਛ ਨਹੀਂ ਮੰਮੀ, ਕਹਿਣ ਡੇ ਨੇ ਕਿ ਮੈਨੂੰ ਲਵ ਨੇ ਲੈਣ ਆਉਣਾ ਵਾ। ਮੈਂ ਉਹੀ ਤੇ ਕਹਿਣ ਡਈ ਹਾਂ ਕਿ ਲਵ ਨੇ ਲੈਣ ਆਉਣਾ ਤੇ ਖਰਚਾ ਹੀ ਵਧਣਾ ਆ, ਤੇ ਜਿੱਦਾਂ ਤੂੰ ਆਈ ਹੈ ਉਦਾਂ ਹੀ ਚੱਲ ਜਾਂਦੀ।
ਆਹੋ, ਇਹ ਤੇ ਇਹਨੂੰ ਸੋਚਣਾ ਚਾਹੀਦਾ ਸੀ ਨਾ। ਤੇ ਤੂੰ ਲਵ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਚੱਲ ਜਾ ਹਾਂ।
ਆਹੋ।
ਕੋਈ ਗੱਲ ਨਹੀਂ ਤਾਈ ਜੀ, ਮੈਂ ਚੱਲ ਜੰਨੀ ਆ।
ਨਾਲੇ ਇਹ ਤੇ ਆਪ ਨੂੰ ਸੋਚ ਹੋਣੀ ਚਾਹੀਦੀ ਸੀ।
ਕੋਈ ਗੱਲ ਨਹੀਂ ਭਾਬੀ ਜੀ, ਮੈਂ ਨਾ ਆਪਣਾ ਕੋਈ ਕੱਪੜਾ ਵੇਖ ਲਾਂ ਤੇ ਮੈਂ ਚੱਲ ਜੰਨੀ ਆ।
ਚੱਲ ਠੀਕ ਆ ਫਿਰ।
ਲਵ, ਤੁਸੀਂ ਆਏ? ਤੁਹਾਨੂੰ ਕਿਹਨੇ ਕਿਹਾ ਸੀ ਆਉਣ ਲਈ?
ਬਸ ਗੁਰਲੀਨ, ਮੈਂ ਏਦਾਂ ਹੀ, ਮੈਂ ਚੱਲ ਜਾ ਕੇ ਤੇ ਲੈ ਆਉਣਾ ਉਹਨਾਂ ਨੂੰ।
ਚਲੋ ਠੀਕ ਆ, ਕੋਈ ਗੱਲ ਨਹੀਂ, ਚੱਲਨੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ, ਫੋਨ ਕਰਕੇ ਮੈਂ ਆਉਣਾ, ਚੱਲ ਆਓ ਫਿਰ ਚਾਹ ਪਾਣੀ ਪੀਓ।
ਨਹੀਂ, ਬਹਿਣਾ ਨਹੀਂ ਹੈਗਾ ਤਾਈ ਜੀ।
ਬਹਿਣਾ ਕਿਉਂ ਨੀਗਾ?
ਫੇਰ ਸਹੀ ਕਿਤੇ, ਮੈਨੂੰ ਨਾ ਕੰਮ ਹੀ, ਮੈਂ ਜਾ ਕੇ ਇਹਨਾਂ ਨੂੰ ਘਰ ਲਾਹ ਕੇ ਗੁਰਲੀਨ ਨੂੰ ਤੇ ਮੁੜ ਕੇ ਸ਼ਹਿਰ ਜਾਣਾ ਜੀ।
ਤੇ ਗਰਮੀ ਬੜੀ, ਪਾਣੀ ਪੂਣੀ ਤੇ ਪੀ ਲਾ।
ਕੋਈ ਨਹੀਂ, ਪਾਣੀ ਮੈਂ ਰਾਹ ਚੋਂ ਪੀ ਲਿਆ ਸੀ, ਪਾਣੀ ਦੀ ਨਹੀਂ ਕੋਈ ਜ਼ਰੂਰਤ ਹੈਗੀ, ਜੇ ਹੁੰਦੀ ਤੇ ਮੈਂ ਤੁਹਾਨੂੰ ਕਹਿ ਦੇਣਾ ਸੀ। ਤੇ ਹੁਣ ਤੇ ਜਾ
ਤੇ ਕੋਈ ਨਹੀਂ, ਘੜੀ ਠਹਿਰ ਜੋ, ਚਾਹ ਪੀ ਕੇ ਚੱਲ ਜਿਓ।
ਟਾਈਮ ਵੇਖ ਲਓ ਕਿੰਨਾ ਹੋ ਗਿਆ ਜੇ, ਮਸਾਂ ਹੀ ਟਾਈਮ ਨਾਲ ਪਹੁੰਚਿਆ ਜਾਣਾ ਘਰੇ। ਤੇ ਕੋਈ ਗੱਲ ਨਹੀਂ, ਆਪਾਂ ਫੇਰ ਕਿਸੇ ਦਿਨ ਸਹੀ ਫੇਰ ਆਵਾਂਗੇ।
ਚਲੋ ਤੇ ਪੀ ਲੈਂਦੇ।
ਗੁਰਲੀਨ, ਪਾਣੀ ਕੀ, ਮੈਂ ਉੱਥੇ ਇੱਕ ਮਿੰਟ ਵੀ ਨਹੀਂ ਖਲੋ ਸਕਦਾ।
ਕਿਉਂ ਨਹੀਂ ਤੁਸੀਂ ਖਲੋ ਸਕਦੇ?
ਮੈਂ ਸਾਰਾ ਕੁਝ ਕੰਨੀਂ ਸੁਣ ਲਿਆ ਵਾ।
ਕੀ ਸੁਣ ਲਿਆ? ਤਾਈ ਜੀ ਹੁਣੀ ਪਤਾ ਮੇਰੇ ਨਾਲ ਕਿੰਨਾ ਪਿਆਰ ਕਰਦੇ ਆ, ਤਾਂ ਭਾਬੀ ਜੀ ਵੀ ਮੈਨੂੰ ਕਿਤੇ ਭੈਣਾਂ ਵਾਂਗੂ ਡੇ ਸਮਝਣ।
ਬਸ ਰਹਿਣ ਦੇ, ਤੂੰ ਆਪਣੀ ਜਗ੍ਹਾ ਸਹੀ ਆ, ਤੂੰ ਹੁਣ ਵੀ ਉਹਨਾਂ ਦੀ ਇੱਜ਼ਤ ਰੱਖਣ ਡਈ ਆ, ਪਰ ਇਹ ਨਹੀਂ ਇੱਜ਼ਤ ਕਰਾਉਂਦੇ ਹੈਗੇ ਲਾਈਕ ਇਦਾਂ ਦੀ ਸੋਚ ਹੈ ਯਾਰ।
ਲਵ, ਤੁਸੀਂ ਏਦਾਂ ਨਾ ਕਰੋ, ਜਿੱਦਾਂ ਮਰਜ਼ੀ ਹੈ ਨਾ, ਉਹ ਮੇਰਾ ਪਰਿਵਾਰ ਆ। ਮੰਨਿਆ ਤਾਈ ਹੁਣੀ ਗਲਤ ਆ, ਤੇ ਜੇ ਆਪਾਂ ਵੀ ਉਦਾਂ ਦੇ ਹੋ ਜਾਂਗੇ, ਫਿਰ ਉਹਨਾਂ 'ਚ ਤੇ ਸਾਡੇ 'ਚ ਕੀ ਫਰਕ ਰਹੇਗਾ?
ਉਹ ਯਾਰ, ਗੱਲ ਤੇ ਤੇਰੀ ਠੀਕ ਆ। ਇਦਾਂ ਦੇ ਹੁੰਦੇ ਆ ਪਰਿਵਾਰ? ਇਦਾਂ ਦੇ ਹੁੰਦੇ ਆ ਆਪਣੇ? ਮੈਨੂੰ ਨਹੀਂ ਇਹ ਚੀਜ਼ ਸਮਝ ਲੱਗਦੀ। ਤੇ ਚੱਲ ਚੱਲੀ ਹੁਣ, ਮੇਰਾ ਇੱਕ ਮਿੰਟ ਨਹੀਂ ਤੇ ਖਲੋਣ ਨੂੰ ਜੀ ਕਰਨ ਡਿਆ ਕਰਨੀ ਨਾ।
ਯਾਰ, ਜਿੱਦਾਂ ਮਰਜ਼ੀ ਆ ਨਾ, ਤੁਸੀਂ ਮੇਰੇ ਕਰਕੇ ਤਾਈ ਹੁਣਾਂ ਲਾਗੇ ਪਾਣੀ ਚਾਹ ਪੀ ਲਓ, ਫਿਰ ਉਹ ਆਖਣਗੇ।
ਮੈਂ ਨਾ ਚਾਹ ਪੀਣੀ ਨਾ ਪਾਣੀ ਪੀਣਾ। ਜੇ ਤੇਰਾ ਜੀ ਕਰਦਾ ਤਾਂ ਤੂੰ ਚੱਲ ਜਾ ਵਾਪਸ, ਤੂੰ ਆਪਣੀ ਮਰਜ਼ੀ ਨਾਲ ਜੀ ਤੇ ਮੈਂ ਚੱਲਿਆ ਜੀ।
ਨਹੀਂ, ਮੇਰਾ ਪਰਿਵਾਰ ਤੁਸੀਂ ਹੋ, ਮੇਰਾ ਜੀਵਨ ਸਾਥੀ ਆ, ਮੇਰਾ ਸਭ ਕੁਝ।
ਕੀ ਖਲੋਤੇ ਹੁਣ ਗੱਲਾਂ ਕਰੀ ਜਾਣ ਡਏ ਆ, ਤੁਰਨ ਹੀ ਨਹੀਂ ਡਏ। ਜੇ ਹੁਣ ਉਹ ਲੈਣ ਆਇਆ ਤੇ ਤੂੰ ਚੁੱਪ ਕਰਕੇ ਤੁਰ ਪਾ। ਇੱਕ ਗੱਲੋਂ ਤੇ ਚੰਗਾ ਹੀ ਹੋਇਆ ਜਿਹੜਾ ਆਂਦਾ ਮੈਂ ਕੁਝ ਖਾਣਾ ਪੀਣਾ ਨਹੀਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।